ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਵੀਰ ਜੀ ਆਪਣਾ?
ਲੱਖਾ ਬਾਈ।
ਪਿੰਡ ਜੀ?
ਭੱਖਰ ਮੋਗਾ ਜੀ।
ਜ਼ਿਲ੍ਹਾ? ਠੀਕ ਹੈ ਜੀ। ਬਾਈ ਦਾ ਨੰਬਰ ਆਪਾਂ ਬਾਈ ਸਕਰੀਨ ਤੇ ਲਾ ਦਾਂਗੇ, ਠੀਕ ਹੈ ਜੀ। ਤੇ ਬਾਈ, ਪਹਿਲਾਂ ਜਿਹੜੀ ਆਪਾਂ ਵੀਡੀਓ ਬਣਾਈਆਂ ਸੀ, ਉਹਦਾ ਰਿਜ਼ਲਟ ਕਿਵੇਂ ਸੀ?
ਬਾਈ ਵਧੀਆ, ਉਹਦੀ ਵਿਕ ਜਾਂਦੇ ਪਸ਼ੂ।
ਵਿਕ ਜਾਂਦੇ ਜੀ?
ਹਾਂਜੀ।
ਠੀਕ ਹੈ ਜੀ। ਤੇ ਇਹਦਾ ਦੱਸੋ ਜੀ ਡਿਟੇਲ।
ਇਹ ਬਾਈ ਪਹਿਲਾਂ ਮੱਸੀ ਆ, ਦੋ ਦੰਦ ਆ।
ਠੀਕ ਹੈ ਜੀ।
ਤੇ ਇਹਨੇ ਜਾਣੀ ਦਿਨ ਤਾਂ ਨਹੀਂ ਸਾਡੇ ਯਾਦ ਇਹਦੇ ਵੀ ਕੈ ਤਰੀਕ ਨੂੰ ਪੂਰੇ ਆ।
ਅੱਛਾ ਜੀ।
ਜਾਣੀ ਸੂਣਾ ਇਹਨੇ ਜਨਵਰੀ ਜਨਵਰੀ ਜੀ ਆ।
ਠੀਕ ਹੈ ਜੀ। ਕੀ ਰੇਟ ਰੂਟ ਆ ਭਰਾ ਇਹਦਾ?
ਰੇਟ ਤਾਂ ਬਾਈ ਪਚਵੰਜਾ ਹਜ਼ਾਰ ਰੁਪਏ ਦੀ ਦੇਣੀ ਦੇਣੀ ਆ।
ਠੀਕ ਹੈ ਜੀ, ਪਚਵੰਜਾ ਹਜ਼ਾਰ ਦੀ। ਮਾੜੀ ਖੋਲ ਕੇ ਦਿਖਾਉਂਗੇ ਜੀ?
ਦਿਖਾ ਦਿੰਦੇ ਆ।
ਬਾਈ ਦੇਖ ਸਕਦੇ ਹੋ, ਦਿਨ ਕਹਿੰਦਾ ਬਾਈ ਕਹਿੰਦਾ ਪੱਕਾ ਯਾਦ ਨਹੀਂ, ਆਈਡੀਆ ਜਾਂ ਮਾੜਾ ਮੋਟਾ ਹੋਊਗਾ ਵੀ ਜਨਵਰੀ ਜਨਵਰੀ ਸੂਪੂਗੀ।
ਹਾਂਜੀ ਹਾਂ।
ਇਹ ਦੇਖ ਸਕਦੇ ਹੋ ਤੇ ਗੱਭਣ ਗਾਂ ਵਾਲੇ ਲੇਵਾ ਲੂਵਾ ਦੇਖ ਸਕਦੇ ਹੋ, ਥੋੜਾ ਥੋੜਾ ਲਾਉਣ ਲੱਗੀ ਆ। ਰੇਟ ਬਾਈ ਨੇ ਮੰਗਿਆ ਪਚਵੰਜਾ ਹਜ਼ਾਰ, ਠੀਕ ਹੈ ਜੀ। ਜੀਤਾ ਫਾਰਮ ਟੀਵੀ ਨੂੰ ਆਪਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ। ਦੇਖ ਸਕਦੇ ਹੋ ਤੋਰਾ ਤਾਰਾ ਮੋੜ ਲਿਆ ਭਰਾ, ਥੋੜ੍ਹੀਆਂ ਜਿਹਾ ਧੱਕਾ ਕਰਦੀਆਂ ਮਾੜੀਆਂ ਜਿਹੀਆਂ ਬਸ। ਬਾਈ ਦੇਖ ਸਕਦੇ ਹੋ ਫੇਸ ਕੁਆਲਿਟੀ, ਠੀਕ ਹੈ ਜੀ। ਤੋਰਾ ਤਾਰਾ, ਕੱਦ ਕੁੱਦ, ਬਾਕੀ ਫੋਨ ਤੇ ਬਾਈ ਨਾਲ ਕੰਟੈਕਟ ਕਰ ਲਿਓ, ਠੀਕ ਹੈ ਜੀ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ। ਠੀਕ ਹੈ ਜੀ, ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay bye.